ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕੁ ਮਹੱਲਾ ਤੀਜਾ। ਪੜਣਾ ਗੁੜਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸਨਾ ਵਿਕਾਰੁ। ਹਉਮੈ ਵਿਚਿ ਸਭਿ ਪੜਿ ਥਕੇ, ਦੂਜੈ ਪਾਇ ਖੁਆਰੁ। ਪੜਣਾ ਗੁੜਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸਨਾ ਵਿਕਾਰੁ। ਹਉਮੈ ਵਿਚਿ ਸਭਿ ਪੜਿ ਥਕੇ, ਦੂਜੈ ਪਾਇ ਖੁਆਰੁ। ਸੋ ਪੜਿਆ ਸੋ ਪੰਡਿਤੁ ਬੀਨਾ, ਗੁਰ ਸਬਦਿ ਕਰੇ ਵੀਚਾਰੁ। ਅੰਦਰਿ ਖੋਜੈ ਤਤੁ ਲਹੈ ਪਾਇ ਮੋਖਦੁਆਰੁ। ਗੁਣ ਨਿਧਾਨੁ ਹਰਿ ਪਾਇਆ ਸਹਜਿ ਕਰੇ ਵੀਚਾਰੁ। ਧੰਨੁ ਵਾਪਾਰੀ ਨਾਨਕਾ ਜਿਸੁ ਗੁਰਮੁਖਿ ਨਾਮੁ ਅਧਾਰੁ। ਮਹੱਲਾ ਤੀਜਾ। ਵਿਣੁ ਮਨੁ ਮਾਰੇ ਕੋਇ ਨ ਸਿਝਈ, ਵੇਖਹੁ ਕੋ ਲਿਵ ਲਾਇ। ਭੇਖਧਾਰੀ ਤੀਰਥੀ ਭਵ ਥਕੇ, ਨਾ ਏਹੁ ਮਨੁ ਮਾਰਿਆ ਜਾਇ। ਗੁਰਮੁਖਿ ਏਹੁ ਮਨੁ ਜੀਵਤੁ ਮਰੈ, ਸਚਿ ਰਹੈ ਲਿਵ ਲਾਇ।
ਨਾਨਕ ਇਸ ਮਨ ਕੀ ਮਲ ਇਉ ਉਤਰੈ ਹਉਮੈ ਸਬਦ ਜਲਾਇ। ਪਉੜੀ। ਹਰਿ ਹਰਿ ਸੰਤ ਮਿਲੋ ਮੇਰੇ ਭਾਈ, ਹਰਿ ਨਾਮ ਦ੍ਰਿੜਾਵੋ ਇਕ ਕਿਨਕਾ। ਹਰਿ ਹਰਿ ਸੀਗਾਰ ਬਨਾਵੋ ਹਰਿ ਜਨ, ਹਰਿ ਕਾਪੜ ਪਹਿਰਹੁ ਖਿਮ ਕਾ। ਐਸਾ ਸੀਗਾਰ ਮੇਰੇ ਪ੍ਰਭ ਭਾਵੈ, ਹਰਿ ਲਾਗੇ ਪਿਆਰਾ ਪ੍ਰੇਮ ਕਾ। ਹਰਿ ਹਰਿ ਨਾਮ ਬੋਲੋ ਦਿਨ ਰਾਤੀ, ਸਭ ਕਿਲਬਿਖ ਕਾਟੇ ਇਕ ਪਲ ਕਾ। ਹਰਿ ਹਰਿ ਦਿਆਲ ਹੋਵੈ ਜਿਸ ਊਪਰ, ਸੋ ਗੁਰਮੁਖ ਹਰਿ ਜਪ ਜਿਨ ਕਾ। ਹਰਿ ਹਰਿ ਨਾਮ ਬੋਲੋ ਦਿਨ ਰਾਤੀ, ਸਭ ਕਿਲਬਿਖ ਕਾਟੇ ਇਕ ਪਲ ਕਾ। ਹਰਿ ਹਰਿ ਦਿਆਲ ਹੋਵੈ ਜਿਸ ਊਪਰ, ਸੋ ਗੁਰਮੁਖ ਹਰਿ ਜਪ ਜਿਨ ਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲੋਕ ਮਹੱਲਾ ਤੀਜਾ। ਪੜਣਾ ਗੁੜਣਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸਨਾ ਵਿਕਾਰੁ। ਹਉਮੈ ਵਿਚਿ ਸਭਿ ਪੜਿ ਥਕੇ, ਦੂਜੈ ਭਾਇ ਖੁਆਰੁ। ਰਾਗ ਸੋਰਠ ਦੀ ਵਾਰ ਦੀ ਪੌੜੀ 21ਵੀਂ ਸ਼ਲੋਕਾਂ ਨਾਲ।